ਦੇਸਾਂ ਵਿਦੇਸਾਂ ਵਿੱਚ ਵਸ ਰਹੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਡੇ ਨਾਲ ਇੱਕ ਮੁਸਲਮਾਨ ਵੀਰ ਦੀ ਸੱਚੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ। ਇਹ ਮੁਸਲਮਾਨ ਐਮਪੀ ਪ੍ਰਦੇਸ਼ ਦੇ ਜ਼ਿਲ੍ਹਾ ਰੀਵਾ ਦੇ ਰਹਿਣ ਵਾਲਾ ਹੈ। ਇਹ ਰੀਵਾ ਜ਼ਿਲ੍ਹਾ ਹਜੂਰ ਸਾਹਿਬ ਦੇ ਨੇੜੇ ਹੀ ਪੈਂਦਾ ਹੈ। ਇਹ ਸਾਰੀ ਘਟਨਾ ਹਰਭਜਨ ਸਿੰਘ ਸੋਢੀ ਨੇ ਆਪਣੀ ਕਿਤਾਬ ਵਿੱਚ ਲਿਖੀ ਹੈ। ਉਹ ਦੱਸਦੇ ਹਨ ਕਿ ਮੈਂ ਇੱਕ ਵਾਰ ਮੱਧ ਪ੍ਰਦੇਸ਼ ਯਾਨੀ ਕਿ ਐਮਪੀ ਮੱਧ ਪ੍ਰਦੇਸ਼ ਵਿੱਚ ਜਦੋਂ ਇੱਕ ਬੱਸ ਵਿੱਚ ਸਫ਼ਰ ਕਰ ਰਿਹਾ ਸੀ ਤਾਂ ਦੇਖਿਆ ਜੋ ਬੱਸ ਦਾ ਡਰਾਈਵਰ ਹੈ ਉਹ ਸਰਦਾਰ ਨਹੀਂ ਹੈ, ਉਹ ਮੁਸਲਮਾਨ ਸੀ, ਪਰ ਉਸਨੇ ਬੱਸ ਵਿੱਚ ਸ੍ਰੀ Guru Gobind Singh Ji ਮਹਾਰਾਜ ਦੀ ਤਸਵੀਰ ਲਾਈ ਹੋਈ ਸੀ। ਉਹ ਵੀ ਬੜੀ ਸੋਹਣੀ ਅਤੇ ਬੜੇ ਸੋਹਣੇ ਤਰੀਕੇ ਨਾਲ ਉੱਥੇ ਫੋਟੋ ਲਾਈ ਹੋਈ ਸੀ। ਬੜਾ ਸੋਹਣਾ ਆਸਣ ਲਾਇਆ ਹੋਇਆ ਸੀ। Guru Gobind Singh ਮਹਾਰਾਜ ਜੀ ਦਾ ਘੋੜੇ ਵਾਲਾ ਸਰੂਪ ਉੱਥੇ ਲਾਇਆ ਹੋਇਆ ਸੀ। ਹਰਭਜਨ ਸਿੰਘ ਸੋਢੀ ਦੱਸਦੇ ਹਨ ਕਿ ਜਦ ਬੱਸ ਰੁਕੀ, ਮੈਂ ਡਰਾਈਵਰ ਦੇ ਕੋਲ ਚਲਾ ਗਿਆ ਤਾਂ ਮੈਂ ਡਰਾਈਵਰ ਨੂੰ ਜਾ ਕੇ ਪੁੱਛਿਆ, ਤੁਸੀਂ ਗੁਰਸਿੱਖ ਨਹੀਂ ਲੱਗ ਰਹੇ ਹੋ, ਤੁਸੀਂ ਕੌਣ ਹੋ, ਤੁਹਾਡਾ ਕਿਹੜਾ ਧਰਮ ਹੈ? ਤਾਂ ਡਰਾਈਵਰ ਸਾਹਿਬ ਬੋਲੇ, ਸਾਡਾ ਧਰਮ ਮੁਸਲਮਾਨ ਹੈ, ਅਸੀਂ ਮੁਸਲਮਾਨ ਹਾਂ। ਤੇ ਮੈਂ ਪੁੱਛਿਆ ਕਿ Guru Gobind Singh Ji ਮਹਾਰਾਜ ਜੀ ਦਾ ਇਹ ਘੋੜੇ ਵਾਲਾ ਸਰੂਪ ਜਿਹੜਾ ਤੁਸੀਂ ਆਸਣ ਲਾਇਆ ਹੋਇਆ ਹੈ ਤੁਸੀਂ ਬੱਸ ਵਿੱਚ, ਕੀ ਮੈਨੂੰ ਦੱਸ ਸਕਦੇ ਹੋ ਇਹ ਤੁਸੀਂ ਕਾਹਤੋਂ ਲਾਇਆ ਹੈ? ਤਾਂ ਡਰਾਈਵਰ ਸਾਹਿਬ ਹੱਸਣ ਲੱਗ ਪਿਆ। ਡਰਾਈਵਰ ਕਹਿੰਦਾ, ਮੈਂ ਮੁਸਲਮਾਨ ਹਾਂ ਅਤੇ ਇੱਕ ਗੱਲ ਹੋਰ ਦੱਸਾਂ, ਜੋ ਸਾਡਾ ਕੰਡਕਟਰ ਹੈ ਉਹ ਵੀ ਮੁਸਲਮਾਨ ਹੈ। ਜਿਵੇਂ ਉਸ ਸੋਢੀ ਗੁਰਸਿੱਖ ਨੇ ਇਹ ਸੁਣਿਆ ਤਾਂ ਉਸ ਨੂੰ ਹੋਰ ਵੀ ਜ਼ਿਆਦਾ ਹੈਰਾਨੀ ਹੋਈ। ਤਾਂ ਫਿਰ ਉਹ ਪੁੱਛਣ ਲੱਗ ਪਿਆ ਕਿ ਤੁਸੀਂ ਮੁਸਲਮਾਨ ਹੋ ਤੇ ਕੰਡਕਟਰ ਵੀ ਮੁਸਲਮਾਨ ਹੈ, ਫਿਰ ਵੀ ਤੁਸੀਂ Guru Gobind Singh ਮਹਾਰਾਜ ਜੀ ਦਾ ਆਸਣ ਬੱਸ ਵਿੱਚ ਕਾਹਤੋਂ ਲਾਇਆ ਹੈ? ਇਸ ਦੀ ਕੀ ਵਜ੍ਹਾ ਹੈ? ਸਾਨੂੰ ਦੱਸੋ, ਇਹਦੇ ਪਿੱਛੇ ਕੀ ਰਾਜ ਹੈ, ਇਹਦੇ ਪਿੱਛੇ ਕੀ ਕਹਾਣੀ ਹੈ? ਤਾਂ ਡਰਾਈਵਰ ਕਹਿਣ ਲੱਗਿਆ, ਇਸ ਬੱਸ ਦਾ ਮਾਲਕ ਵੀ ਮੁਸਲਮਾਨ ਹੀ ਹੈ, ਉਹ ਇੱਕ ਹਾਜੀ ਹੈ। ਉਸ ਦੀਆਂ ਰੀਵਾ ਸ਼ਹਿਰ ਵਿੱਚ ਬਹੁਤ ਜ਼ਿਆਦਾ ਬੱਸਾਂ ਚੱਲਦੀਆਂ ਹਨ, ਤਕਰੀਬਨ ਸੌ ਦੇ ਕਰੀਬ ਉਸ ਕੋਲ ਬੱਸਾਂ ਹਨ। ਇਹ ਘੋੜੇ ਵਾਲਾ Guru Gobind Singh ਮਹਾਰਾਜ ਜੀ ਦਾ ਸਰੂਪ ਲੱਗਿਆ ਹੈ ਸਾਰੀਆਂ ਬੱਸਾਂ ਵਿੱਚ। ਉਹ ਡਰਾਈਵਰ ਕਹਿਣ ਲੱਗਾ, ਸਾਡਾ ਮਾਲਕ ਓਨਾ ਚਿਰ ਬੱਸ ਨੂੰ ਰੋਡ ਉੱਤੇ ਨਹੀਂ ਲਿਆਉਂਦਾ ਜਿੰਨਾ ਚਿਰ ਬੱਸ ਦੇ ਵਿੱਚ Guru Gobind Singh ਮਹਾਰਾਜ ਜੀ ਦੀ ਘੋੜੇ ਵਾਲਾ ਸਰੂਪ ਨਾ ਲੱਗਿਆ ਹੋਵੇ। ਅੱਗੇ ਆਪਣੀ ਕਿਤਾਬ ਵਿੱਚ ਸੋਢੀ ਗੁਰਸਿੱਖ ਲਿਖਦਾ ਹੈ ਕਿ ਮੈਨੂੰ ਬਹੁਤ ਹੈਰਾਨੀ ਹੋਈ। ਮੈਂ ਉਸ ਡਰਾਈਵਰ ਨੂੰ ਪੁੱਛਿਆ ਕਿ ਤੁਸੀਂ ਮੈਨੂੰ ਉਸ ਦੀ ਵਜ੍ਹਾ ਦੱਸ ਸਕਦੇ ਹੋ? ਤਾਂ ਅੱਗੋਂ ਡਰਾਈਵਰ ਕਹਿੰਦੇ ਕਿ ਇਸ ਦੀ ਵਜ੍ਹਾ ਮੈਂ ਤੁਹਾਨੂੰ ਦੱਸ ਸਕਦਾ ਹਾਂ, ਪਰ ਜੇ ਤੁਸੀਂ ਚੰਗੀ ਤਰ੍ਹਾਂ ਇਸ ਦੀ ਵਜ੍ਹਾ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਮਾਲਕ ਕੋਲ ਜਾਓ ਅਤੇ ਉਹ ਤੁਹਾਨੂੰ ਵਿਸਤਾਰ ਨਾਲ ਇਸ ਦੇ ਪਿੱਛੇ ਦਾ ਪੂਰਾ ਰਾਜ, ਤੁਹਾਨੂੰ ਪੂਰੀ ਕਹਾਣੀ ਦੱਸਣਗੇ। ਆਖਰ ਵਿੱਚ Guru Gobind Singh ਮਹਾਰਾਜ ਜੀ ਦੇ ਘੋੜੇ ਵਾਲੇ ਸਰੂਪ ਦਾ ਕੀ ਰਾਜ ਹੈ, ਉਹ ਉਹਨਾਂ ਨੇ ਆਪਣੇ ਬੱਸ ਵਿੱਚ ਕਿਉਂ ਲਾਇਆ ਹੋਇਆ ਹੈ? ਤਾਂ ਮੈਂ ਉਸ ਡਰਾਈਵਰ ਨੂੰ ਪੁੱਛਿਆ ਕਿ ਤੁਸੀਂ ਮੈਨੂੰ ਆਪਣੇ ਮਾਲਕ ਹਾਜੀ ਦਾ ਐਡਰੈਸ ਦੇ ਸਕਦੇ ਹੋ? ਤਾਂ ਉਹ ਡਰਾਈਵਰ ਨੇ ਆਪਣੇ ਮਾਲਕ ਦਾ ਐਡਰੈਸ ਮੈਨੂੰ ਦੇ ਦਿੱਤਾ। ਅੱਗੇ ਸੋਢੀ ਗੁਰਸਿੱਖ ਲਿਖਦੇ ਹਨ ਕਿ ਮੈਂ ਅਗਲੇ ਦਿਨ ਉਹਨਾਂ ਦੇ ਘਰ ਪਹੁੰਚ ਗਿਆ। ਮੇਰੇ ਦਿਲ ਵਿੱਚ ਇਸ ਚੀਜ਼ ਨੂੰ ਜਾਣਨ ਵਾਸਤੇ ਬਹੁਤ ਹੀ ਜ਼ਿਆਦਾ ਜਿਗਿਆਸਾ ਸੀ। ਮੈਂ ਫਿਰ ਜਾ ਕੇ ਉਸ ਦਾ ਦਰਵਾਜ਼ਾ ਖਟਖਟਾਇਆ। ਦਰਵਾਜ਼ਾ ਜਿਸ ਨੇ ਖੋਲ੍ਹਿਆ ਉਹ ਕਹਿੰਦਾ, ਤੁਸੀਂ ਕੌਣ ਹੋ? ਤਾਂ ਸੋਢੀ ਗੁਰਸਿੱਖ ਨੇ ਆਖਿਆ ਕਿ ਮੈਂ ਤੁਹਾਡੇ ਬੱਸ ਵਿੱਚ Guru Gobind Singh ਮਹਾਰਾਜ ਜੀ ਦੀ ਫੋਟੋ ਲੱਗੀ ਵੇਖੀ ਸੀ, ਤੇ ਮੈਂ ਸੁਣਿਆ ਸੀ ਤੁਹਾਡੀਆਂ ਸਾਰੀਆਂ ਬੱਸਾਂ ਵਿੱਚ Guru Gobind Singh Ji ਮਹਾਰਾਜ ਜੀ ਦੇ ਘੋੜੇ ਵਾਲਾ ਸਰੂਪ ਲੱਗਿਆ ਹੋਇਆ ਹੈ, ਇਸ ਦਾ ਕੀ ਕਾਰਨ ਹੈ? ਬਸ ਮੈਂ ਆਹੀ ਪਤਾ ਕਰਨ ਵਾਸਤੇ ਤੁਹਾਡੇ ਕੋਲ ਆਇਆ ਹਾਂ। ਤਾਂ ਅੱਗਿਓਂ ਹਾਜੀ ਮੁਸਲਮਾਨ ਕਹਿਣ ਲੱਗਾ, ਸਰਦਾਰ ਜੀ, ਇਹਦੇ ਪਿੱਛੇ ਇੱਕ ਬੜੀ ਦੁਖਦਾਈ ਘਟਨਾ ਹੈ ਜਿਸ ਨੂੰ ਸੁਣਾਉਣ ਦੇ ਲਈ ਕਮ ਸੇ ਕਮ ਦੋ ਤੋਂ ਢਾਈ ਘੰਟੇ ਲੱਗ ਜਾਣਗੇ ਤੇ ਮੈਂ ਹੁਣ ਕਿਤੇ ਬਾਹਰ ਜਾ ਰਿਹਾ ਹਾਂ, ਮੈਂ ਕਿਤੇ ਜ਼ਰੂਰੀ ਕੰਮ ਜਾਣਾ ਹੈ, ਤੁਸੀਂ ਮੈਨੂੰ ਮਾਫ਼ ਕਰ ਦਿਓ। ਇਹ ਸੁਣ ਕੇ ਮੈਨੂੰ ਬੜੀ ਨਿਰਾਸ਼ਾ ਹੋਈ, ਪਰ ਮੈਂ ਉਸ ਨੂੰ ਮਜਬੂਰ ਨਹੀਂ ਕੀਤਾ। ਮੈਂ ਵਾਪਸ ਆ ਗਿਆ। ਮੈਂ ਰਿਕਸ਼ੇ ਵਿੱਚ ਬਹਿ ਕੇ ਬੱਸ ਸਟੈਂਡ ਵੱਲ ਜਾਣ ਹੀ ਲੱਗਿਆ ਸੀ, ਉਦੋਂ ਹੀ ਹਾਜੀ ਦਾ ਇੱਕ ਨੌਕਰ ਆਇਆ ਤੇ ਕਹਿਣ ਲੱਗਾ, ਤੁਹਾਨੂੰ ਹਾਜੀ ਸਾਹਿਬ ਬੁਲਾਉਂਦੇ ਹਨ। ਗੁਰਸਿੱਖ ਦੱਸਦੇ ਹਨ ਕਿ ਫਿਰ ਮੈਂ ਅੰਦਰ ਚਲਾ ਗਿਆ ਤਾਂ ਫਿਰ ਉਹ ਹਾਜੀ ਸਾਹਿਬ ਕਹਿਣ ਲੱਗੇ, ਸਰਦਾਰ ਜੀ, ਤੁਸੀਂ ਕੋਈ ਰੱਬ ਦੇ ਪਿਆਰੇ ਲੱਗਦੇ ਹੋ। ਜਦ ਮੈਂ ਤੁਹਾਨੂੰ ਨਾ ਕਰ ਦਿੱਤੀ ਤਾਂ ਮੇਰੇ ਅੰਦਰ ਬੇਚੈਨੀ ਸ਼ੁਰੂ ਹੋ ਗਈ, ਐਸੇ ਲਈ ਮੈਂ ਆਪਣਾ ਨੌਕਰ ਭੇਜਿਆ ਸੀ ਤੁਹਾਨੂੰ ਬੁਲਾਉਣ ਵਾਸਤੇ। ਇਹ ਸਮੇਂ ਤੁਹਾਨੂੰ ਸਾਂਭ ਲਵਾਂ, ਤੁਸੀਂ ਮੈਨੂੰ Guru Gobind Singh Ji ਦੇ ਕੋਈ ਪਿਆਰੇ ਲੱਗਦੇ ਹੋ। ਅੱਗੋਂ ਗੁਰਸਿੱਖ ਲਿਖਦੇ ਹਨ ਕਿ ਉਸ ਮੁਸਲਮਾਨ ਨੇ ਦੱਸਿਆ ਕਿ ਮੈਨੂੰ ਅਧਰੰਗ ਹੋ ਗਿਆ ਸੀ, ਮੈਂ ਪੱਕਾ ਹੀ ਬੈੱਡ ਉੱਤੇ ਪੈ ਗਿਆ ਸੀ, ਮੇਰਾ ਸਰੀਰ ਹਰਕਤ ਕਰਨਾ ਬਿਲਕੁਲ ਬੰਦ ਕਰ ਚੁੱਕਿਆ ਸੀ, ਜਾਂ ਦੂਜੇ ਸ਼ਬਦਾਂ ਵਿੱਚ ਇੰਜ ਕਹਿ ਲਈਏ ਕਿ ਮੈਂ ਸਿਰਫ ਇੱਕ ਜਿਉਂਦਾ ਲਾਸ਼ ਸੀ। ਮੈਂ ਉਸ ਵੇਲੇ ਨਾ ਹੀ ਤਾਂ ਬੋਲ ਸਕਦਾ ਸੀ ਤੇ ਨਾ ਹੀ ਮੇਰਾ ਸਰੀਰ ਹਿੱਲ ਸਕਦਾ ਸੀ। ਉਸ ਹਾਜੀ ਮੁਸਲਮਾਨ ਨੇ ਦੱਸਿਆ ਕਿ ਮੇਰੀ ਘਰਵਾਲੀ ਨੇ ਮੇਰੀ ਦਸ ਪੰਦਰਾਂ ਦਿਨ ਵਧੀਆ ਸੇਵਾ ਕੀਤੀ, ਪਰ ਆਖਰਕਾਰ ਉਹ ਥੱਕ ਕੇ ਮੇਰੀ ਘਰਵਾਲੀ ਆਪਣੇ ਪੇਕੇ ਚਲੀ ਗਈ। ਉਸਨੇ ਮੇਰਾ ਧਿਆਨ ਰੱਖਣਾ ਬਿਲਕੁਲ ਬੰਦ ਕਰ ਦਿੱਤਾ। ਉਸਨੇ ਸਿਰਫ ਮੈਨੂੰ ਰੱਬ ਦੇ ਭਰੋਸੇ ਛੱਡ ਦਿੱਤਾ ਸੀ, ਕਿਉਂਕਿ ਮੈਂ ਬਹੁਤ ਜ਼ਿਆਦਾ ਲਾਚਾਰ ਹੋ ਚੁੱਕਿਆ ਸੀ। ਲਾਚਾਰ ਬੰਦੇ ਦੇ ਧਿਆਨ ਰੱਖਣ ਵਾਲਾ ਉਸਦੀ ਘਰਵਾਲੀ ਹੁੰਦੀ ਹੈ ਤੇ ਉਹ ਛੱਡ ਕੇ ਚਲੀ ਜਾਵੇ ਤਾਂ ਦਿਲ ਵਿੱਚ ਬਹੁਤ ਹੀ ਜ਼ਿਆਦਾ ਦੁੱਖ ਹੁੰਦਾ ਹੈ। ਇਹੀ ਦੁੱਖ ਮੇਰੇ ਤੇ ਬੀਤ ਗਿਆ ਸੀ, ਕਿਉਂਕਿ ਮੈਂ ਜਿਸ ਘਰਵਾਲੀ ਤੇ ਬਹੁਤ ਜ਼ਿਆਦਾ ਮਾਣ ਕਰਦਾ ਸੀ, ਉਸ ਨੂੰ ਸਾਰੇ ਪੈਸੇ ਲਿਆ ਕੇ ਫੜਾਉਂਦਾ ਸੀ, ਸਾਰੀ ਉਮਰ ਦੀ ਕਮਾਈ ਉਸਦੇ ਹੱਥਾਂ ਵਿੱਚ ਰੱਖੀ ਤੇ ਜਦੋਂ ਮੈਨੂੰ ਉਸਦੀ ਸਾਰਿਆਂ ਨਾਲੋਂ ਜ਼ਿਆਦਾ ਬਾਹਲੀ ਜ਼ਰੂਰਤ ਪਈ, ਉਹ ਮੈਨੂੰ ਛੱਡ ਕੇ ਆਪਣੇ ਪੇਕੇ ਚਲੀ ਗਈ। ਮੈਂ ਆਪਣਾ ਇਲਾਜ ਕਰਵਾਉਣਾ ਸ਼ੁਰੂ ਕਰ ਦਿੱਤਾ। ਮੈਂ ਆਪਣਾ ਇਲਾਜ ਕਰਵਾਉਣਾ ਸ਼ੁਰੂ ਕਰ ਦਿੱਤਾ। ਮੇਰੇ ਇਲਾਜ ਕਰਵਾਉਂਦੇ ਕਰਵਾਉਂਦੇ ਮੇਰੇ ਇਲਾਜ ਵਿੱਚ ਸਭ ਕੁਝ ਵਿਕ ਗਿਆ। ਜਿਹੜੇ ਗੁਆਂਢੀ ਮੈਨੂੰ ਸਾਂਭ ਰਹੇ ਸੀ, ਜਦ ਮੇਰੇ ਕੋਲ ਸਭ ਕੁਝ ਖਤਮ ਹੋ ਗਿਆ ਤਾਂ ਉਹਨਾਂ ਨੇ ਵੀ ਮੈਨੂੰ ਚੱਕ ਕੇ ਸੜਕ ਦੇ ਕਿਨਾਰੇ ਰੱਖ ਦਿੱਤਾ, ਕਿਉਂਕਿ ਮੈਂ ਇੱਕ ਅਪਾਹਿਜ ਅਤੇ ਲਾਚਾਰ ਬੰਦਾ ਸੀ। ਉਹ ਮੁਸਲਮਾਨ ਅੱਗੇ ਕਹਿਣ ਲੱਗਾ ਕਿ ਮੇਰੇ ਨਾਲ ਕੋਈ ਵੀ ਬੰਦਾ ਚੰਗਾ ਨਹੀਂ ਰਿਹਾ, ਸਾਰੇ ਗੁਆਂਢੀ ਵੀ ਮੈਨੂੰ ਚੱਕ ਕੇ ਸੜਕ ਦੇ ਕਿਨਾਰੇ ਰੱਖ ਕੇ ਭੱਜ ਗਏ। ਉਸੇ ਸੜਕ ਦੇ ਉੱਤੇ ਹਜ਼ੂਰ ਸਾਹਿਬ ਜਾਣ ਵਾਲੀ ਸੰਗਤਾਂ ਦੇ ਬਹੁਤ ਸਾਰੇ ਜਥੇ ਲੰਘਦੇ ਸਨ ਤੇ ਉਹ ਮੁਸਲਮਾਨ ਦੱਸਦਾ ਸੀ ਕਿ ਇੱਕ ਦਿਨ ਮੈਂ ਆਪਣੇ ਆਪ ਨੂੰ ਘੜੀਸ ਘੜੀਸ ਕੇ ਮੋਢਿਆਂ ਅਤੇ ਪੇਟ ਦੇ ਭਾਰ ਸੜਕ ਤੇ ਰੁੜ ਕੇ ਉੱਥੇ ਪਹੁੰਚ ਗਿਆ ਅਤੇ ਮੈਂ ਉੱਚੀ ਉੱਚੀ ਬੋਲਣ ਲੱਗ ਪਿਆ ਕਿ ਮੈਂ ਵੀ ਸ੍ਰੀ ਹਜ਼ੂਰ ਸਾਹਿਬ ਜਾਣਾ ਹੈ, ਮੈਨੂੰ ਵੀ ਹਜ਼ੂਰ ਸਾਹਿਬ ਲੈ ਚੱਲੋ, ਮੇਰੇ ਵਰਗਾ ਦੁਖੀ ਕੋਈ ਵੀ ਨਹੀਂ ਹੈ। ਮੁਸਲਮਾਨ ਵੀਰ ਦੱਸਦਾ ਹੈ ਕਿ ਉਹ ਜਥੇ ਨੂੰ ਮੇਰੀ ਹਾਲਤ ਉੱਤੇ ਤਰਸ ਆ ਗਿਆ। ਉਹਨਾਂ ਨੇ ਮੇਰੇ ਵਾਸਤੇ ਗੱਡੇ ਦਾ ਪ੍ਰਬੰਧ ਕੀਤਾ ਤੇ ਮੈਨੂੰ ਗੱਡੇ ਵਿੱਚ ਪਾ ਕੇ ਹਜ਼ੂਰ ਸਾਹਿਬ ਲੈ ਗਏ।
ਜਦ ਹਜੂਰ ਸਾਹਿਬ ਆ ਗਿਆ ਤਾਂ ਉਹਨਾਂ ਨੇ ਮੈਨੂੰ ਗੱਡੇ ਤੋਂ ਉਤਾਰ ਕੇ ਇੱਕ ਦਰਖਤ ਦੇ ਹੇਠ ਢਾਸਣਾ ਲਾ ਕੇ ਬਿਠਾ ਦਿੱਤਾ। ਉਹਨਾਂ ਨੇ ਮੈਨੂੰ ਕਿਹਾ ਕਿ ਹੁਣ ਸਾਹਮਣੇ ਗੁਰਦੁਆਰਾ ਸਾਹਿਬ ਹੈ, ਹੁਣ ਰੱਬ ਤੇਰੇ ਉੱਤੇ ਕਿਰਪਾ ਕਰੇਗਾ, ਹੁਣ ਵਾਹਿਗੁਰੂ ਹੀ ਤੇਰੇ ਤੇ ਮਿਹਰ ਕਰੇਗਾ, ਤੂੰ ਹੁਣ ਇੱਥੇ ਬੈਠ। ਇਸੇ ਤਰ੍ਹਾਂ ਉਹ ਮੈਨੂੰ ਦਰਖਤ ਦੇ ਹੇਠਾਂ ਬਿਠਾ ਕੇ ਚਲੇ ਗਏ ਤੇ ਰੱਬ ਦੀ ਮਿਹਰ ਉਸੇ ਦਿਨ ਹੋਲੇ ਮਹੱਲੇ ਦਾ ਨਗਰ ਕੀਰਤਨ ਨਿਕਲ ਰਿਹਾ ਸੀ। ਮੈਂ ਉੱਚੀ ਉੱਚੀ ਰੋਣ ਲੱਗ ਪਿਆ, ਹੇ ਕਲਗੀਧਰ ਮਹਾਰਾਜ, ਮੇਰੇ ਵਰਗੇ ਦੀ ਬਾਂਹ ਕੌਣ ਫੜੇਗਾ? ਤੁਹਾਡੇ ਤੋਂ ਬਗੈਰ ਦੱਸੋ ਕੌਣ ਫੜੇਗਾ? ਜਿਸ ਨੂੰ ਘਰਦਿਆਂ ਨੇ ਅਤੇ ਗਵਾਂਢੀਆਂ ਨੇ ਘਰੋਂ ਬਾਹਰ ਕੱਢ ਦਿੱਤਾ ਹੈ, ਜਿਸ ਦੀ ਘਰਵਾਲੀ ਵੀ ਉਸ ਨੂੰ ਛੱਡ ਕੇ ਚਲੀ ਗਈ ਹੈ, ਮੇਰਾ ਸਾਰਾ ਪਰਿਵਾਰ, ਮੇਰੇ ਪੈਸੇ ਧੇਲੇ ਜਿਸ ਉੱਤੇ ਮੈਨੂੰ ਬਹੁਤ ਜ਼ਿਆਦਾ ਮਾਣ ਸੀ, ਸਭ ਮੇਰੇ ਤੋਂ ਦੂਰ ਹੋ ਗਏ। ਮੈਨੂੰ ਇਸ ਤਰ੍ਹਾਂ ਕੌਣ ਸਾਂਭੇਗਾ? ਤੁਹਾਨੂੰ ਸਭ ਪਤਾ ਹੈ। ਉਹ ਇਸੇ ਤਰੀਕੇ ਨਾਲ ਤਰਲੇ ਮਿੰਨਤਾਂ ਕਰਦਾ ਰਿਹਾ। Guru Gobind Singh Ji ਮਹਾਰਾਜ ਜੀ ਦਾ ਨੀਲਾ ਘੋੜਾ ਸੀ। ਉਸ ਦੀ ਵੰਸ਼ ਵਿੱਚੋਂ ਜਿਹੜਾ ਘੋੜਾ ਉੱਥੇ ਹੈ, ਉਸ ਨੂੰ ਹੋਲੇ ਮਹੱਲੇ ਵਿੱਚ ਸਭ ਤੋਂ ਅੱਗੇ ਤੋਰਦੇ ਹਨ। ਗੁਰੂ ਗ੍ਰੰਥ ਸਾਹਿਬ ਉੱਥੇ ਪ੍ਰਤੱਖ ਵਰਤਦੇ ਹਨ। ਕੁਝ ਸਿੰਘ ਉਸ ਘੋੜੇ ਦੇ ਆਲੇ ਦੁਆਲੇ ਖੜੇ ਹੁੰਦੇ ਹਨ। ਉਹ ਹਾਜੀ ਕਹਿਣ ਲੱਗਾ, ਮੈਂ ਦਰਖਤ ਦੇ ਥੱਲੇ ਬੈਠਾ ਉੱਚੀ ਉੱਚੀ ਰੋ ਰਿਹਾ ਸੀ, Guru Gobind Singh Ji ਮਹਾਰਾਜ, ਤੁਹਾਡੇ ਤੋਂ ਬਗੈਰ ਮੇਰੀ ਬਾਂਹ ਕੌਣ ਫੜੇਗਾ? ਮੈਨੂੰ ਕੌਣ ਆਸਰਾ ਦੇਵੇਗਾ? ਹਾਜੀ ਕਹਿੰਦਾ ਕਹਿੰਦਾ ਰੋ ਪਿਆ ਅਤੇ ਉਹ ਅੱਗੇ ਕਹਿਣ ਲੱਗਾ, ਜਦ ਹੋਲੇ ਮਹੱਲੇ ਦਾ ਨਗਰ ਕੀਰਤਨ ਜਮਾਂ ਮੇਰੇ ਕੋਲ ਆਇਆ ਤਾਂ ਉਹ ਘੋੜਾ ਦੇਖਦੇ ਹੀ ਦੇਖਦੇ ਬੇਕਾਬੂ ਹੋ ਗਿਆ ਅਤੇ ਸਿੱਧਾ ਮੇਰੇ ਵੱਲ ਆ ਗਿਆ। ਉਸ ਘੋੜੇ ਨੇ ਆਉਣੇ ਸਾਰ ਆਪਣੇ ਦੋਨੇ ਪੌੜ ਚੱਕ ਕੇ ਮੇਰੇ ਪੱਟਾਂ ਉੱਤੇ ਲਾਏ। ਪੌੜ ਲੱਗਦੇ ਸਾਰ ਮੇਰੇ ਪੱਟ ਵਿੱਚ ਖੂਨ ਦੀ ਹਰਕਤ ਸ਼ੁਰੂ ਹੋ ਗਈ। ਉਹ ਮੁਸਲਮਾਨ ਦੱਸਦਾ ਹੈ, ਘੋੜੇ ਨੇ ਫਿਰ ਪੌੜ ਚੱਕ ਕੇ ਮੇਰੀ ਛਾਤੀ ਉੱਤੇ ਰੱਖ ਦਿੱਤੇ ਤੇ ਮੇਰੀ ਬਾਹਾਂ ਵੀ ਚੱਲਣ ਲੱਗ ਪਈਆਂ। ਉਹ ਅੱਗੇ ਕਹਿੰਦਾ ਹੈ ਕਿ ਇਹ ਸਾਰੀ ਖੇਡ ਪੌਣੇ ਇੱਕ ਮਿੰਟ ਦੀ ਵਿੱਚ ਹੀ ਵਰਤ ਗਈ। ਇੱਕ ਮਿੰਟ ਅਜੇ ਪੂਰਾ ਵੀ ਨਹੀਂ ਹੋਇਆ ਸੀ, ਐਨੇ ਚਿਰ ਨੂੰ ਸੇਵਾਦਾਰ ਨੇ ਆ ਕੇ ਘੋੜੇ ਨੂੰ ਫੜ ਲਿਆ ਤੇ ਵਾਪਸ ਨਗਰ ਕੀਰਤਨ ਵਿੱਚ ਲੈ ਗਏ ਤੇ ਕੁਝ ਸੇਵਾਦਾਰ ਹਾਜੀ ਨੂੰ ਸੰਭਾਲਣ ਲੱਗੇ ਤੇ ਪੁੱਛਣ ਲੱਗੇ, ਤੁਹਾਡੇ ਕਿਤੇ ਚੋਟ ਤਾਂ ਨਹੀਂ ਵੱਜੀ? ਤੁਹਾਨੂੰ ਕਿਤੇ ਕੋਈ ਦਿੱਕਤ ਤਾਂ ਨਹੀਂ ਆਈ? ਉਹਨਾਂ ਨੂੰ ਕੀ ਪਤਾ ਕਿ ਇਹ ਕਲਗੀਧਰ ਪਾਤਸ਼ਾਹ ਨੇ ਮੇਰੇ ਉੱਤੇ ਕਿਰਪਾ ਕੀਤੀ ਸੀ। ਉਹ ਮੈਨੂੰ ਚੋਟ ਮਾਰਨ ਵਾਸਤੇ ਨਹੀਂ, ਸਗੋਂ ਮੈਨੂੰ ਠੀਕ ਕਰਨ ਵਾਸਤੇ ਇਹ ਘਟਨਾ ਹੋਈ ਸੀ। ਇਹ ਕਲਾ ਗੁਰੂ ਮਹਾਰਾਜ ਨੇ ਵਰਤਾਈ ਸੀ। ਉਹਨਾਂ ਸੇਵਾਦਾਰਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਕਲਗੀਧਰ ਮਹਾਰਾਜ ਨੇ ਕੀ ਕਲਾ ਵਰਤਾ ਦਿੱਤੀ ਹੈ। ਉਹ ਤਾਂ ਇਹ ਸਮਝਦੇ ਰਹੇ ਕਿ ਘੋੜਾ ਬੇਕਾਬੂ ਹੋ ਗਿਆ ਸੀ, ਅਸੀਂ ਇਸ ਨੂੰ ਕਾਬੂ ਕਰ ਲਿਆ ਹੈ। ਉਹ ਹਾਜੀ ਅੱਗੇ ਦੱਸਦਾ ਹੈ ਕਿ ਇਹ ਸਭ ਮੈਨੂੰ ਪਤਾ ਹੀ ਨਹੀਂ ਕਿ ਮੇਰੇ ਨਾਲ ਕੀ ਭਾਣਾ ਵਰਤ ਗਿਆ। ਉਹ ਹਾਜੀ ਕਹਿਣ ਲੱਗਾ, ਮੈਂ ਪੰਜ ਦਸ ਮਿੰਟ ਦੇ ਅੰਦਰ ਹੀ ਉੱਠ ਕੇ ਬੈਠ ਗਿਆ।
ਆਖੋ ਗੱਜ ਕੇ ਸਤਨਾਮ ਸ਼੍ਰੀ ਵਾਹਿਗੁਰੂ। ਇਸ ਤਰ੍ਹਾਂ ਮੇਰਾ ਸਾਰਾ ਸਰੀਰ ਜਮਾ ਠੀਕ ਹੋ ਗਿਆ। ਮੈਂ ਆਪਣੇ ਪੈਰਾਂ ਉੱਤੇ ਚੱਲ ਕੇ ਸੱਚਖੰਡ ਸ੍ਰੀ ਹਜੂਰ ਸਾਹਿਬ ਮੱਥਾ ਟੇਕਣ ਗਿਆ ਤੇ ਕਲਗੀਧਰ ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰੀਆ ਅਦਾ ਕੀਤਾ। ਫਿਰ ਮੈਂ ਬੱਸ ਫੜ ਕੇ ਆਪਣੇ ਵਾਪਸ ਜ਼ਿਲ੍ਹੇ ਰੀਵਾ ਵਿੱਚ ਆ ਗਿਆ ਅਤੇ ਆਪਣੇ ਘਰ ਆ ਗਿਆ। ਮੇਰੇ ਸਾਰੇ ਗੁਆਂਢੀ ਮੈਨੂੰ ਦੇਖ ਕੇ ਬਹੁਤ ਹੈਰਾਨ ਸੀ ਕਿ ਮੈਂ ਇੱਕਦਮ ਇੰਨਾ ਤੰਦਰੁਸਤ ਅਤੇ ਫਿੱਟ ਕਿਵੇਂ ਹੋ ਗਿਆ। ਫਿਰ ਮੈਂ ਥੋੜ੍ਹੇ ਬਹੁਤੀ ਆਸੇ-ਪਾਸੇ ਤੋਂ ਪੈਸੇ ਫੜ ਕੇ ਇੱਕ ਛੋਟੀ ਜਿਹੀ ਬੱਸ ਪਾਈ, ਕਿਉਂਕਿ ਹੁਣ ਕਲਗੀਧਰ ਮਹਾਰਾਜ ਜੀ ਮੇਰੇ ਉੱਤੇ ਕਿਰਪਾ ਸੀ। ਮੇਰੇ ਕੋਲ ਸਭ ਕੁਝ ਖਤਮ ਹੋ ਚੁੱਕਿਆ ਸੀ, ਪਰ ਉਸ ਕਲਗੀਧਰ ਮਹਾਰਾਜ ਨੇ ਮੇਰੇ ਉੱਤੇ ਇੰਨੀ ਕਿਰਪਾ ਕੀਤੀ ਕਿ ਹੌਲੀ ਹੌਲੀ ਮੇਰੀ ਇੱਕ ਤੋਂ ਦੋ ਬੱਸਾਂ ਹੋ ਗਈਆਂ, ਦੋ ਤੋਂ ਚਾਰ ਹੋ ਗਈਆਂ, ਚਾਰ ਤੋਂ ਫਿਰ ਦਸ ਹੋ ਗਈਆਂ, ਦਸ ਤੋਂ ਮੈਂ ਸੌ ਬੱਸਾਂ ਬਣਾ ਲਈਆਂ। ਮੈਂ ਉਸ ਹਰੇਕ ਬੱਸ ਵਿੱਚ ਕਲਗੀਧਰ ਮਹਾਰਾਜ ਸਾਹਿਬ ਜੀ ਦਾ ਆਸਣ ਰੱਖਿਆ, ਉਸ ਦਾ ਘੋੜੇ ਵਾਲਾ ਸਰੂਪ ਜ਼ਰੂਰ ਲਾਉਂਦਾ ਸੀ। ਇਹ ਸਭ ਕਿਰਪਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੀ। ਮੈਂ ਉਸ ਦੀ ਕਿਰਪਾ ਕਦੇ ਨਹੀਂ ਭੁੱਲ ਸਕਦਾ ਸੀ। ਮੈਨੂੰ ਨਵੀਂ ਜ਼ਿੰਦਗੀ ਗੁਰੂ ਮਹਾਰਾਜ ਨੇ ਦਿੱਤੀ ਸੀ, ਮੈਨੂੰ ਇਹ ਨਵਾਂ ਰੂਪ ਵੀ ਗੁਰੂ ਮਹਾਰਾਜ ਨੇ ਦਿੱਤਾ ਸੀ। ਐਸੇ ਕਰਕੇ ਮੈਂ ਆਪਣੀ ਹਰ ਇੱਕ ਬੱਸ ਵਿੱਚ ਉਸ ਗੁਰੂ ਮਹਾਰਾਜ ਦਾ ਉਹੀ ਸਰੂਪ ਜਿਸ ਵਿੱਚ ਉਹ ਘੋੜੇ ਵਿੱਚ ਹਨ, ਉਹ ਜ਼ਰੂਰ ਲਾਉਂਦਾ ਹਾਂ। ਅੱਗੇ ਮੈਂ ਜੋ ਵੀ ਬੱਸਾਂ ਖਰੀਦਾਂਗਾ, ਸਾਰੀਆਂ ਬੱਸਾਂ ਵਿੱਚ ਮੈਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਉਹ ਸਰੂਪ ਜ਼ਰੂਰ ਲਾਵਾਂਗਾ। ਉਹ ਸਰੂਪ ਤੋਂ ਬਿਨਾਂ ਮੇਰੀ ਕੋਈ ਵੀ ਬੱਸ ਰੋਡ ਉੱਤੇ ਨਹੀਂ ਨਿਕਲੇਗੀ। ਤਾਂ ਅੱਗੋਂ ਹਾਜੀ ਸਾਹਿਬ ਨੇ ਦੱਸਿਆ ਕਿ Guru Gobind Singh Ji ਦਾ ਘੋੜੇ ਵਾਲਾ ਸਰੂਪ ਇਸ ਵਾਸਤੇ ਲਾਇਆ ਹੈ ਕਿਉਂਕਿ ਘੋੜੇ ਦੇ ਰੂਪ 'ਚ ਹੀ ਮੇਰੇ ਉੱਤੇ ਕਿਰਪਾ ਹੋਈ ਸੀ। ਰੱਬ ਨੇ ਮੈਨੂੰ ਉਹ ਸਭ ਕੁਝ ਦੇ ਦਿੱਤਾ ਜੋ ਮੇਰੇ ਕੋਲੋਂ ਚਲਾ ਗਿਆ ਸੀ। ਮੇਰਾ ਸਰੀਰ, ਧਨ, ਦੌਲਤ, ਇੱਜ਼ਤ ਸਭ ਕੁਝ ਮੇਰੇ ਕੋਲ ਚਲਾ ਗਿਆ ਸੀ। ਮੇਰੇ ਕੋਲ ਤਾਂ ਸਿਰਫ ਸਾਹ ਹੀ ਰਹਿ ਗਏ ਸੀ ਅਤੇ ਇੱਕ ਜਿੰਦਾ ਲਾਸ਼ ਸੀ। ਪਰ Guru Gobind Singh Ji ਮਹਾਰਾਜ ਨੇ ਮੇਰੇ ਉੱਤੇ ਬੜੀ ਅਪਾਰ ਕਿਰਪਾ ਕੀਤੀ। ਮੈਂ ਮੁਸਲਮਾਨ ਹੋਣ ਦੇ ਬਾਵਜੂਦ ਵੀ ਗੁਰੂ ਮਹਾਰਾਜ ਤੇ ਸ਼ਰਧਾ ਕਰਕੇ ਉਸ ਨੂੰ ਅਰਦਾਸ ਕੀਤੀ ਤੇ ਗੁਰੂ ਮਹਾਰਾਜ ਨੇ ਹੋਲੇ ਮਹੱਲੇ ਵਿੱਚ ਉਸ ਘੋੜੇ ਦੇ ਰਾਹੀਂ ਕਿਰਪਾ ਵਰਸਾ ਦਿੱਤੀ। ਇਹ ਮਹਾਰਾਜ ਦਾ ਕੌਤਕ ਹੀ ਹੈ, ਇਹ ਮਹਾਰਾਜ ਦੀ ਕਿਰਪਾ ਹੀ ਹੈ। ਉਹ ਕਹਿੰਦਾ ਕਹਿੰਦਾ ਜ਼ਾਰੋ ਜ਼ਾਰ ਰੋਣ ਲੱਗ ਪਿਆ। ਅੱਗੇ ਉਹ ਕਹਿੰਦਾ ਕਿ ਮੈਂ ਗੁਰੂ ਮਹਾਰਾਜ ਨੂੰ ਆਪਣਾ ਸਭ ਕੁਝ ਅਰਪਣ ਕਰਕੇ ਅਰਦਾਸ ਕੀਤੀ ਸੀ। ਗੁਰੂ ਮਹਾਰਾਜ ਨੇ ਮੇਰੀ ਬੇਨਤੀ ਸੁਣ ਲਈ, ਮੈਨੂੰ ਜਮਾ ਠੀਕ ਕਰ ਦਿੱਤਾ। ਆਹੀ ਵਜ੍ਹਾ ਕਿ ਆਪਣੀ ਹਰ ਬੱਸ ਵਿੱਚ Guru Gobind Singh Ji ਦਾ ਘੋੜੇ ਵਾਲਾ ਸਰੂਪ ਲਾਉਣਾ ਹਾਂ। ਜਿਵੇਂ ਉਸ ਸੋਢੀ ਗੁਰਸਿੱਖ ਨੇ ਇਹ ਗੱਲ ਸੁਣੀ ਤਾਂ ਉਹ ਗੁਰੂ ਮਹਾਰਾਜ ਅੱਗੇ ਨਤਮਸਤਕ ਹੋ ਗਏ ਕਿ ਨੀਲੇ ਆਸਮਾਨ ਵਾਲਾ ਕੁਝ ਵੀ ਕਰ ਸਕਦਾ ਹੈ। ਐਸੀ ਇੱਕ ਨਹੀਂ, ਬਹੁਤ ਸਾਰੀਆਂ ਘਟਨਾਵਾਂ ਹਨ, ਬਹੁਤ ਸਾਰੇ ਕੌਤਕ ਹਨ ਜੋ ਗਿਣੇ ਮਿਣੇ ਨਹੀਂ ਜਾ ਸਕਦੇ। ਇਹ ਤਾਂ ਗੁਰੂ ਮਹਾਰਾਜ ਦੀ ਕਿਰਪਾ ਹੀ ਹੈ ਕਿਸ ਉੱਤੇ ਵਰਤ ਜਾਵੇ, ਪਰ ਭਾਵਨਾ ਸੱਚੀ ਹੋਵੇ, ਸ਼ਰਧਾ ਸੱਚੀ ਹੋਵੇ ਤਾਂ ਗੁਰੂ ਮਹਾਰਾਜ ਸਾਰੇ ਰੁਕੇ ਹੋਏ ਕੰਮ ਆਪ ਅੰਗੀਕਾਰ ਕਰਕੇ ਚਲਾ ਦਿੰਦੇ ਹਨ। ਕੋਹੜੀਆਂ ਦਾ ਕੋਹੜ ਦੂਰ ਕਰਦੇ ਹਨ, ਨਿਤਾਣੇ ਨੂੰ ਤਾਣ ਬਖਸ਼ਦੇ ਹਨ, ਨਿਓਟਿਆਂ ਦੀ ਓਟ ਹਨ। ਐਸੇ ਕਰਕੇ Guru Gobind Singh Ji ਮਹਾਰਾਜ ਸੰਤ ਸਿਪਾਹੀ ਹਨ, ਕਵੀ ਹਨ।
ਐਸੇ ਕਰਕੇ ਉਹਨਾਂ ਵਰਗਾ ਕੋਈ ਸੰਸਾਰ ਵਿੱਚ ਦਾਨੀ ਨਹੀਂ, ਕੋਈ ਯੋਧਾ ਨਹੀਂ। ਵਹਿ ਜਨਮਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸੋ ਅੱਜ ਦੀ ਕਹਾਣੀ ਆਪ ਜੀ ਨੂੰ ਕਿਹੋ ਜਿਹੀ ਲੱਗੀ, ਤੁਸੀਂ ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ ਜੀ। ਕਮੈਂਟਾਂ ਵਿੱਚ ਧੰਨ ਸ਼੍ਰੀ Guru Gobind Singh Ji ਮਹਾਰਾਜ ਜਰੂਰ ਲਿਖਣਾ ਜੀ। ਗੁਰੂ ਮਹਾਰਾਜ ਸਭ ਤੇ ਕਿਰਪਾ ਕਰਨ, ਸਭ ਦੀਆਂ ਝੋਲੀਆਂ ਭਰਨ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਸਭ ਨੂੰ ਨਾਮ ਦੀਆਂ ਦਾਤਾਂ ਬਖਸ਼ਣ। ਜੇਕਰ ਆਪ ਜੀ ਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਹੋਰਾਂ ਵਿੱਚ ਸ਼ੇਅਰ ਜ਼ਰੂਰ ਕਰ ਦਿਓ। ਲਾਈਕ ਕਰਕੇ ਹਾਈਪ ਵਾਲੇ ਬਟਨ ਨੂੰ ਜ਼ਰੂਰ ਦਬਾਇਓ ਤਾਂ ਕਿ ਇਹ ਕੌਤਕ ਭਰੀ ਕਹਾਣੀਆਂ ਗੁਰੂ ਮਹਾਰਾਜ ਦੀ ਉਸਤਤ ਸਾਰੇ ਜਹਾਨ ਵਿੱਚ ਪਹੁੰਚ ਸਕੇ। ਸੋ ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।